ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਵਾ ਦੋ ਤੇ ਅੱਜ ਮੈਂ ਸੀਣ ਲੱਗੀ ਸੀ ਮੰਮੀ ਦਾ ਵਾਲਾ ਸੂਟ। ਸਲਵਾਰ ਸੀ ਹੋ ਗਈ ਆ ਤੇ ਜੈਂਪਰ ਦੇ ਗਲੇ ਗੁਲੇ ਵੀ ਬਣ ਗਏ ਆ, ਬਸ ਫਿਟਿੰਗ ਹੁਣ ਰਹਿ ਗਈ ਆ ਇਹਦੀ ਤੇ ਬਾਹਾਂ ਲਗਾਉਣੀਆਂ। ਸਮਰ ਸੁੱਤਾ ਉੱਠਿਆ ਸੀਗਾ ਤੇ ਰੋਟੀ ਖਾ ਕੇ ਹਟੇ ਸੀ ਹੁਣ ਅਸੀਂ ਦੁਪਹਿਰਾ। ਤੇ ਬਾਕੀ ਅੱਜ ਮੀਂਹ ਪੈਂਦਾ ਪਿਆ ਸੀਗਾ ਸਵੇਰ ਦਾ ਤੇ ਸਮਰ ਦੇ ਪਾਪਾ ਉਦੋਂ ਚੱਲ ਗਏ ਸੀਗੇ ਕੰਮ ਤੇ, ਤਾਂ ਕੱਪੜੇ ਵਗੈਰਾ ਆਪਾਂ ਧੋ ਲਏ ਸੀ, ਅੰਦਰ ਹੀ ਪਾ ਲਏ ਸੀਗੇ ਤੇ ਹੁਣ ਮੰਮੀ ਬਾਹਰ ਮੈਨੂੰ ਲੱਗਦਾ ਪਾਉਂਦੇ ਪਏ ਆ ਤਾਰ ਤੇ। ਤੇ ਬਾਕੀ ਅੱਜ ਇੱਥੇ ਬੈੱਡ ਤੇ ਮਸ਼ੀਨ ਲਾਈ ਸੀਗੀ ਮੈਂ ਤੇ ਆਹ ਮੈਂ ਹੁਣ ਆਹ ਜਿਹੜਾ ਪੈਰ ਆ ਨਾ, ਇਹ ਮੈਂ ਗੋਡੇ ਨਾਲ ਚਲਾਇਆ ਅੱਜ ਤੇ ਪਰ ਇੱਦਾਂ ਕੰਫਰਟੇਬਲ ਜਿਹਾ ਤਾਂ ਉਹਦੇ ਨਾਲ ਹੀ ਹੋਣਾ ਆ, ਫੱਟੇ ਨਾਲ, ਉਹ ਵਾਲੇ ਪੈਰਾਂ ਵਾਲੀ ਮਸ਼ੀਨ 'ਤੇ ਉਹਨਾਂ ਸਹੀ ਰਹਿੰਦਾ ਕਿਉਂਕਿ ਪੈਰ ਬੰਦਾ ਪੈਰ ਨਾਲ ਉਹ ਦੱਬਦਾ ਰਹਿੰਦਾ ਆ ਅਤੇ ਨਾਲੇ ਇੱਦਾਂ ਮੈਨੂੰ ਥੱਲੇ ਨੂੰ ਝੁਕਣਾ ਪੈਂਦਾ, ਨੀਵੀਂ ਆ ਨਾ ਮਸ਼ੀਨ, ਇੱਦਾਂ ਬੈਠਣ ਜਾਂ ਮਸ਼ੀਨ ਥੋੜ੍ਹੀ ਜਿਹੀ ਉੱਚੀ ਹੋਵੇ, ਇੱਦਾਂ ਫੱਟਾ ਜਿਹਾ ਹੋਵੇ ਕੋਈ। ਅਤੇ ਬਾਕੀ ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਨਾਲ ਬਣੇ ਰਹੋ ਅਤੇ ਮੈਂ ਹੁਣ ਜੈਂਪਰ ਸੀਨ ਲਵਾਂ। ਵਗੈਰਾ ਜੋੜਨੇ। ਹੁਣ ਕਹਿ, ਹੁਣ ਕਹਿ, ਹੁਣ ਕਹਿ, ਕਹਿ ਮੰਮਾ।
ਥੋੜੇ ਜਿਹੇ ਅੱਗੇ ਲਾ ਲਿਆ ਕਰ। ਜ਼ੋਰ ਨਾਲ, ਜ਼ੋਰ ਨਾਲ ਕਹਿ।
ਕਹਿ ਰੱਸੀ,
ਚਲੋ ਆ ਬੋਲ ਚੱਕ ਕੇ ਲਿਆ।
ਰੱਸੀ, ਲੰਗ ਬਲੰਗੀ ਲੱਸੀ।
ਸਮਰ।
ਕੇਲਾ। ਹਵਾ ਦੇਖੋ ਕਿੱਦਾਂ ਚੱਲਦੀ ਆ, ਇੱਦਾਂ ਧੁੱਪ ਨਿਕਲਿਆ ਹੀ ਮੀਂਹ ਪੈ ਕੇ।
ਆ ਖਿੱਚੀ ਤਾਂ ਮਾੜੀ ਜਿਹੀ। ਆ ਥੱਲੇ ਖਿੱਚ ਖਿੱਚ।
ਹੂੰ ਹਾਂਜੀ, ਆਹ ਤੇ ਕੀ ਲੱਗਾ ਆ?
ਮਮਾ।
ਹਾਂ, ਕੀ? ਮੈਨੂੰ ਨਹੀਂ ਪਤਾ।
ਨਹੀਂ।
ਨੋ। ਕੀ ਨੇ ਨਾ, ਕੀ ਨੇ ਨਾ ਐਚ ਨਾ ਨਾ ਐਚ ਕੀ ਨੇ ਨਾ ਐਚ ਕੀ ਨੇ ਨਾ, ਕੀ ਨੇ ਨਾ ਹੈ? ਆ ਕੀ ਲੱਗਾ ਆ?
ਨਹੀਂ।
ਮੰਜਾ ਢਿੱਲਾ ਹੋਇਆ ਸੀਗਾ, ਨਾਲੇ ਇੱਥੇ ਤਾਂ ਬੇਲ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਮੰਮੀ ਨੇ ਆਹ ਗੁੰਦੀ ਆ ਰੱਸੀ ਜਿਹੀ ਤੇ ਹੁਣ ਆਹ ਕੱਸਣਾ ਆ। ਨਾਲੇ ਅੱਗੇ ਹਨਾ ਜਿਹੜੇ ਲੱਕੜ ਦਾ ਕੰਮ ਕਰਦੇ ਆ, ਆਹ ਵਾਲ ਪੈ ਗਿਆ। ਡੈਡੀ ਮੇਰੇ ਨੂੰ ਹਨਾ, ਕਦੀ ਕਿਸੇ ਨੇ ਕਦੀ ਕਿਸੇ ਨੇ ਸਾਡਾ ਮੰਜਾ ਸਹੀ ਕਰ ਜਾ, ਸਾਡਾ ਮੰਜਾ, ਮੰਜੇ ਹੀ ਟੁੱਟੇ ਰਹਿੰਦੇ ਸੀ ਹਨਾ।
ਹਮ।
ਹੁਣ ਤਾਂ ਸਾਰਿਆਂ ਦੇ ਲੋਹੇ ਦੇ ਹੀ ਆ ਗਏ ਆ, ਲੱਕੜ ਵਾਲੇ ਤਾਂ ਕਈਆਂ ਦੇ ਹੀ ਆ, ਕਿਸੇ ਕਿਸੇ ਘਰ 'ਚ ਹੀ ਆ ਹੁਣ ਤਾਂ। ਸਾਡੇ ਵੀ ਇੱਕ ਹੀ ਆ, ਉਹ ਵੀ ਵਿੰਗਾ ਧੜਿੰਗਾ ਜਿਹਾ ਹਿਲਦਾ ਜਿਹਾ ਆ, ਇੱਕੋ ਹੀ ਰਹਿ ਗਿਆ ਉੱਧਰ। ਉਹ ਵੀ ਆ ਗਿਆ। ਹਾਂਜੀ, ਲਓ ਜੀ, ਟਾਈਮ ਹੋ ਗਿਆ ਛੇ ਵੱਜ ਗਏ ਆ ਤੇ ਆਪਾਂ ਲੱਗੇ ਸੀ ਇੱਧਰ ਸਬਜ਼ੀ ਬਣਾਉਣ। ਤੜਕਾ ਮੈਂ ਤਿਆਰ ਕਰ ਲਿਆ ਆ ਤੇ ਸਬਜ਼ੀ ਆਪਾਂ ਕੱਟ ਲਈ ਆ। ਮੰਮੀ, ਕੀ ਸੀ ਇਹ? ਚੱਪਣ ਕੱਦੂ। ਲਓ ਜੀ, ਆਪਾਂ ਪਾ ਦਿੱਤਾ ਹੈ ਵਿੱਚ ਜੀਰਾ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਆਹ ਅਦਰਕ ਤੇ ਲਸਣ। ਪਿਆਜ਼ ਤੇ ਟਮਾਟਰ ਵੀ ਆਪਾਂ ਪਾ ਦਿੱਤੇ ਸੀਗੇ ਵਿੱਚ। ਤੁਹਾਨੂੰ ਦੂਜੇ ਲੱਡੂ ਨਹੀਂ ਵਧੀਆ ਲੱਗਦੇ ਹੈਗੇ, ਪੋਲੇ ਜਿਹੇ? ਇਹ ਦੇਖੋ, ਸਾਡੇ ਬਹੁਤ ਹੀ ਖਾਸ ਬੰਦੇ ਸਾਡੇ ਲਈ ਮਿੱਠਾ ਲੈ ਕੇ ਆਏ ਸੀ। ਲੱਡੂ ਇੰਨੇ ਕੁ ਰਹਿ ਗਏ ਖਾ ਖਾ ਹਨਾ। ਸਵੇਰ ਦੇ ਮੈਂ ਵੀ ਦੋ ਤਿੰਨ ਖਾ ਲਏ। ਥੋੜਾ ਜਿਹਾ ਹੋਰ ਖਾਈਏ, ਇੰਨਾ ਕੁ ਹੋ ਗਿਆ।
ਇਹ 'ਚ ਮੇਥੀ ਪਾ ਲਈਏ ਮਾੜੀ ਜੀ। ਹਾਂਜੀ, ਲਓ ਜੀ, ਤੜਕਾ ਲਾਤਾ ਆਪਾਂ ਸਬਜ਼ੀ ਨੂੰ ਤੇ ਬਸ ਹੁਣ ਆਪਾਂ ਹੁਣ ਇਹਨੂੰ ਢੱਕ ਕੇ ਰੱਖ ਦੇਵਾਂਗੇ। ਥੋੜ੍ਹੀ ਜਿਹੀ ਮੇਥੀ ਪਾਈ ਸੀਗੀ ਮੈਂ ਸੁੱਕੀ, ਹਜੇ ਨਾ ਉਹ ਹੋ ਗਈ ਸਲਾਬ ਜਿਹੀ ਗਈ ਮੀਂਹ ਕਰਕੇ, ਉਹਦੇ ਲਈ ਜਿਹੀ ਨਹੀਂ ਨਾਲ। ਤੇ ਅਸੀਂ ਚੱਲੇ ਆ ਜੀ ਦਾਣੇ ਸਿੱਟਣ ਚੱਕੀ ਤੇ। ਮੌਸਮ ਆਹ ਦੇਖ ਲਓ, ਵਿੱਚ ਬੈਠਾ ਟੂੰ ਟੂੰ ਕਰੀ ਜਾਂਦਾ।
ਆ ਗਈ, ਆ ਗਈ। ਉਹ ਤਾਂ ਤੈਨੇ ਸਕੂਟਰੀ ਚਲਾਉਣੀ
ਹੈ।
ਆ ਗਈ। ਮੈਂ ਕਿਹਾ ਚਲਾਉਣੀ ਸਕੂਟਰੀ।
ਪਿੱਛੇ ਕੁਛ ਆਉਂਦਾ?
ਪਿੱਛੇ ਨਹੀਂ, ਕੁਛ ਨਹੀਂ ਆਉਂਦਾ ਪਿੱਛੇ।
ਕਿੰਨੇ ਪਤਾ ਨਹੀਂ ਮਹੀਨਿਆਂ ਬਾਅਦ ਚਲਾਈ।
ਢੰਡੋਰੀ ਆ ਗਿਆ।
ਮਿੱਠੂ,
ਆਏ ਰੱਬਾ।
ਮਿੱਠੂ ਆ, ਮਿੱਠੂ ਆ।
ਭਾਈ ਕਹਿੰਦਾ ਜੇ ਤਾਂ ਕਹਿੰਦਾ ਮੀਂਹ ਆ ਨਾ ਆਇਆ ਫੇਰ ਤਾਂ ਕੱਲ੍ਹ ਨੂੰ ਹੋ ਜਾਣੀ,
ਹਾਂ ਹਾਂ।
ਜੇ ਕਹਿੰਦਾ ਮੀਂਹ ਆ ਗਿਆ ਫੇਰ ਨਹੀਂ ਕੱਲ੍ਹ ਨੂੰ ਮਿਲਣੀ।
ਕਾਹਨੂੰ ਮੀਂਹ ਨਾ ਕੀ ਤੰਬਰ ਤੇ
ਬਾਹਰ ਆ ਨਾ ਸਾਫ ਕੱਪੜਾ, ਕਿਹੜੀ ਮਸ਼ੀਨ ਕਰਨੇ ਵਾਲੀ।
ਹਾਂ।
ਕਹਿੰਦਾ ਨਾ ਮਸ਼ੀਨ ਤਾਂ ਨਹੀਂ ਗਿੱਲੀ ਹੁੰਦੀ, ਥੱਲਿਓ ਥਾਂ ਗਿੱਲਾ ਹੋ ਜਾਂਦਾ, ਫੇਰ ਕਹਿੰਦਾ ਸਲਾਬ ਚੜ ਜਾਂਦੀ ਹੈ, ਤਾਂ ਨਹੀਂ ਕਹਿੰਦਾ ਅਸੀਂ ਪੀਹਦੇ ਚਲਾਈ ਦੀ ਨਹੀਂ ਮੀਂਹ 'ਚ।
ਹਾਂ।
ਉਹਨਾਂ ਨੂੰ ਤਾਂ ਸ਼ੈੱਡ ਪਾਉਣੀ ਚਾਹੀਦੀ ਹੈ ਨਾ।
ਏਦਾਂ ਬਾਹਰ ਨੂੰ ਵੀ ਜਿਹੜਾ ਕੰਮ ਨਾ ਰੁਕੇ ਏਦਾਂ।
ਹੂੰ।
ਹਾਂ।
ਮੀਂਹਾਂ ਦਾ ਕੀ ਪਤਾ, ਕਿਸੇ ਵੇਲੇ ਤਾਂ ਰੋਜ਼ ਹੀ ਮੀਂਹ ਦਸ ਦਸ ਦਿਨ ਏਦਾਂ ਪੰਜ ਪੰਜ ਦਿਨ ਰਹਿੰਦੇ। ਜਿਨਾਂ ਨੂੰ ਜ਼ਰੂਰ
ਤੁਸੀਂ ਜਾਂਦੇ ਵੀ ਢੰਡੋਰ ਹੀ ਆ, ਬੜਾ ਸੋਹਣਾ ਏਦਾਂ ਹੋਰ ਪਾਸੇ ਆਟਾ ਬੜਾ ਵਧੀਆ ਪੈਂਦਾ।
ਜਿਨਾਂ ਨੂੰ ਆਹੋ ਯਾਰ, ਕੋਟਲੀ ਕਹਿੰਦੇ ਵਧੀਆ ਆ, ਕੋਟਲੀ ਦਿਖਾ ਦੋ ਕੋਈ, ਨਾਲੇ ਨੇੜੇ ਆ।
ਨੇੜੇ ਕਿੱਥੇ, ਇੰਨੀ ਦੂਰ ਹੀ ਆ।
ਆਹੋ, ਇੰਨੀ ਕੀ ਵੋਟ ਪੈ ਜਾਂਦੀ ਫੇਰ ਵੀ।
ਬਹੁਤ ਸੋਹਣੀ ਆ।
ਬੜਾ ਸੋਹਣਾ ਆ ਵੀ।
ਉਹ ਇਹ ਰਾਹ ਬਾਦੇ ਪਤਾ ਦੇ ਲੈ ਚਕਲੇ ਤੇ ਰੱਖ ਕੇ।
ਜੱਗੇ ਆਹ ਅੱਗੇ ਬਹੁਤ ਸੋਹਣਾ ਪਕਾਉਂਦਾ ਸੀ, ਬਹੁਤ ਸੋਹਣੀ ਪਕਾਉ ਪਕਾਉਂਦਾ ਸੀ। ਲੈ ਫੜ, ਚੱਲ।
ਚੱਲ ਰੋਟੀ ਪਾ ਦੇ। ਪਾ ਦੇ, ਪਾ ਦੇ ਰੋਟੀ, ਰੋਟੀ ਪਾ ਦੇ।
ਚੱਕ ਕੇ ਬੇਲਣਾ ਏਦਾਂ ਏਦਾਂ ਏਦਾਂ। ਆਹੋ, ਚਲੋ।
ਬਣ ਗਈ ਰੋਟੀ।
ਰੋਟੀ ਬਣ ਗਈ, ਹੋਰ ਬਣਾਓ। ਇਹ ਦੋਨੇ ਹੱਥ ਫੜ ਕੇ, ਦੋਨਾਂ ਹੱਥ ਫੜ ਕੇ ਏਦਾਂ।
ਹੂੰ ਹੂੰ।
ਆ ਦੇਖੋ ਬੇਲਣਾ ਘੁੰਮਦਾ।
ਰੋਟੀ ਕਿੱਥੇ ਪਈ ਆ?
ਚਲੋ।
ਕਿੱਦਾਂ ਇਹ ਸਾਰਾ ਕੁਛ ਹੀ ਦੇਖ ਦੇਖ ਕੇ ਸਿੱਖਦਾ ਰਹਿੰਦਾ ਆ। ਦੇਖ ਲਾ, ਅਸੀਂ ਕਹਿ ਦਈਦਾ ਇਹ ਸਾਡੇ ਵੱਲ ਥੋੜ੍ਹਾ ਇਹਦਾ ਧਿਆਨ ਆ, ਆਪਣੀ ਮਸਤੀ 'ਚ ਲੱਗਾ, ਪਰ ਦੇਖਦਾ ਹੁੰਦਾ ਇਹ ਹਨਾ ਆਪਣੇ ਵੱਲ ਕੀ ਕਰਦੀਆਂ ਆ। ਨੈਤ ਨੈਤ ਨੀ ਮੇਰੀਏ ਬੁੱਗੀਏ, ਨੀ ਮੇਰੀਏ ਸੋਹਣੀਏ, ਤੂੰ ਰੋਟੀ ਪਾਉਂਦੀ ਆ। ਬਾਲਾ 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 ਬਾਲਾ, ਲੋਤੀ ਲੋਤੀ ਬਾਲਾ।
ਉਹ ਤਾਂ ਆਟਾ ਆ ਉਹਦੇ ਲੱਗਾ। ਚਲੋ ਹੁਣ।